ਜੇ ਰਾਹ 'ਚ ਕਦੇ ਪੁਲਿਸ ਦਾ ਨਾਕਾ ਲੱਗਿਆ ਹੋਇਆ ਕਰਨੈਲ, ਛਿੱਤਰ ਬਹੁਤ ਪੈਣਗੇ।
ਮੰਨ ਜੀ ਟਰਬੋ ਲਵਾਉਣੀ ਹੈ ਟਰੈਕਟਰ ਤੇ, ਉਹ ਵੀ ਲਾਉਣੇ ਆ, ਤੇਲ ਬਰੇਕਾਂ, ਪਾਵਰ ਸਟੇਰਿੰਗ, ਜਿਹੜਾ ਕੋਈ ਮਰਜ਼ੀ ਹੋਵੇ ਤਾਂ।
ਹੁਣ ਤੱਕ ਰਾਜੂ ਕਿੰਨੇ ਕੁ ਟਰੈਕਟਰ A B C ਕਰਤੇ?
ਜੇ ਸਪੀਡ ਵਧਾਉਣੀ ਆ ਗੇਅਰ ਚੋਂ, ਉਹ ਵੀ ਵਧਾਣੇ, ਜੇ ਗੇਅਰ 'ਚ ਵੀ ਸੈਟਿੰਗ ਕਰੀ।
ਹਾਂਜੀ।
ਇਹਦਾ ਮੰਨ ਜੀ ਤੇਲ 'ਚ ਬ੍ਰੇਕ ਕਰਤੇ ਆਪਾਂ ਨੇ ਸਾਰੇ, ਹਾਲ ਕਰਿਆ ਇਹਦਾ ਸਾਰੇ।
ਅੱਛਾ, ਆਮ ਹੀ ਕਰਿਆ ਜਿਹੜਾ ਨਾਲ ਦਾ ਆਉਂਦਾ।
ਹਾਂ ਵੀ ਇਹ 'ਚ ਥੋੜਾ ਜਿਹਾ ਪਿਸਟਨਾਂ ਦਾ ਫਰਕ ਪਾਇਆ ਜੀ, ਥੋੜੀ ਜਿਹੀ ਪਾਵਰ। ਸੁਪਰ ਸੀਡਰ ਦੇ ਵੈਸੇ ਇੱਦਾਂ ਹੀ ਚੱਲੂਗੀ ਪਹਿਲੇ ਗੇਅਰ 'ਚ।
ਪਹਿਲੇ ਗੇਅਰ 'ਚ।
ਜੇ ਮਤਲਬ ਕਿਸੇ ਨੇ ਊਂ ਆਪਾਂ ਹੱਲ ਹੈਗਾ, ਜੇ ਕਿਸੇ ਨੇ ਉਦੋਂ ਵੀ। ਠੀਕ ਹੈ ਜੀ ਵੀਰੇ, ਹੋਰ?
ਹੋਰ ਠੀਕ ਠਾਕ?
ਹਾਂ ਜੀ ਹਾਂ, ਧੰਨਵਾਦ ਜੀ।
ਕਿਵੇਂ ਚੱਲਦਾ workshop ਦਾ ਕੰਮ ਆਪਣਾ?
ਪੂਰਾ ਵਧੀਆ ਚੱਲਦਾ ਜੀ ਕੰਮ ਕਾਰ, ਵਧੀਆ ਚੱਲਦਾ ਜੀ ਪੂਰਾ।
ਠੀਕ ਆ। ਇਹਦਾ ਰਾਜੂ ਆਹ ਟਰੈਕਟਰ ਕਿੱਥੋਂ ਆਇਆ ਵਿਆ?
ਇਹ ਆਇਆ ਬਾਈ ਯੂਪੀ ਜੋ ਆਪਣੇ ਕੋਲੇ।
ਯੂਪੀ ਚੋਂ।
ਹਾਂ ਜੀ ਹਾਂ, ਇਹਦਾ ਆਪਾਂ ਨੇ ਏ ਬੀ ਸੀ ਗੇਅਰ ਕਰਿਆ ਜੀ।
ਠੀਕ ਆ, ਠੀਕ ਆ।
ਆਹ ਮਨ ਲੀਵਰ ਲਾਤਾ ਜੀ ਇਹਦੇ ਆਪਾਂ ਨੇ, A B C gear ਕਰਤਾ ਇਹ ਜੀ।
A B C the. ਠੀਕ ਆ,
ਹਾਈ ਲੋ ਮੀਡੀਅਮ ਕਹਿੰਦੇ ਜੀ ਇਹਨੂੰ ਆਪਾਂ।
ਠੀਕ ਆ।
ਤੇ ਇੰਜਣ ਦਾ ਕੰਮ ਕਰਿਆ ਇਹਦੇ ਆਪਾਂ ਨੇ।
ਇਹਦਾ ਰਾਜੂ ਜਿਹੜਾ ਆਪਾਂ A B C gear ਲਾਉਣੇ ਆਂਗੇ, ਇਹਦਾ ਕੋਈ ਬਾਡੀ 'ਚ ਤਾਂ ਨਹੀਂ ਉਹ ਆਪਾਂ ਨੂੰ ਕੁਛ?
ਹਾਂਜੀ ਹਾਂਜੀ। ਨਾ ਨਾ ਜੀ, ਕੋਈ ਵਾਢ ਟੁੱਕ ਨਹੀਂ ਹੈਗੀ ਜੀ। ਬਾਕੀ ਆਪਣੀ ਸਾਲ ਦੀ ਗਾਰੰਟੀ ਹੁੰਦੀ ਹੈ।
ਠੀਕ ਆ। ਇੱਕ ਸਾਲ ਦੀ।
ਹਾਂ ਜੀ ਹਾਂ, ਕਿੱਥੇ ਮਰਜ਼ੀ ਉਡਾਊ ਟਰੈਕਟਰ, ਸਾਰੇ ਟਰੈਕਟਰ ਮੰਨ ਸਾਰੇ ਓਵਰਹਾਲ ਹੀ ਕਰਦੇ ਆ ਮੰਨ, ਜਿਹੜਾ ਮਰਜ਼ੀ ਟਰੈਕਟਰ ਹੈ ਜੀ।
ਠੀਕ ਠੀਕ ਆ, ਠੀਕ ਆ ਜੀ।
ਸੋਨਾਲੀਕਾ, ਸਵਰਾਜ, ਸਟੈਂਡਰਡ, ਪ੍ਰੀਤ, ਹੌਲੈਂਡ, ਜੌਂਡੀਅਰ ਜੀ।
ਇਹ ਕਿੱਟ ਤੇ ਕਿੰਨਾ ਕੁ ਖਰਚਾ ਆ ਜਾਂਦਾ?
ਇਹ ਆਈਡੀਆ ਜੀ, ਜਿਵੇਂ ਹੁਣ ਆਪਾਂ ਸੀ ਐਨ ਐਚ ਦੀ ਪਾਉਣਾ ਜੀ, ਉਹਦੇ ਥੋੜ੍ਹਾ ਜਿਹਾ ਵੱਧ ਆ ਜਾਂਦਾ ਖਰਚਾ। ਜੇ ਆਮ ਮੀਡੀਅਮ ਜਿਹੜੀ ਚੱਲਦੀਆਂ ਨੇ ਜੀ, ਉਹਦੇ ਮੰਨ ਕੇ ਚੱਲੋ ਵੀ ਤੀਹ ਕੁ ਹਜ਼ਾਰ ਦੀ ਰੇਂਜ 'ਚ, ਉਹਨਾਂ ਦਾ ਬਸ ਜੀ ਪੈਂਤੀ ਹਜ਼ਾਰ, ਜੇ ਸੀ ਐਨ ਐਚ ਦੀ ਪਾਉਣਾ ਜੀ ਓਰੀਜਨਲ ਹੌਲੈਂਡ ਦੀ।
ਠੀਕ ਆ। ਹੌਲੈਂਡ ਦੀ।
ਹਾਂ ਜੀ ਹਾਂ, ਉਹ ਪੈਂਤੀ ਹਜ਼ਾਰ 'ਚ ਪੈਂਦੀ ਜੀ, ਗਾਰੰਟੀ ਆਪਣੀ ਸਾਲ ਦੀ।
ਸਾਲ ਦੀ ਗਾਰੰਟੀ ਆ, ਵੀ ਕੁਛ ਹੋ ਜੇ ਕਰਕੇ ਦਵਾਂਗੇ।
ਹਾਂ ਜੀ ਹਾਂ। ਹਾਂ ਜੀ ਹਾਂ, ਅੱਡੋ ਅੱਡੀ ਟਰੈਕਟਰਾਂ ਥੋੜ੍ਹਾ ਥੋੜ੍ਹਾ ਖਰਚਾ ਜੀ, ਜਿਵੇਂ ਹੌਲੈਂਡ, ਜੌਂਡੀਅਰ, ਅਰਜਨ, ਉਹਨਾਂ ਥੋੜ੍ਹਾ ਜਿਹਾ ਵੱਧ ਆ, ਉਹ ਹਿਸਾਬ ਨਾਲ ਹੋ ਜਾਂਦਾ ਜੀ ਪੰਜ ਚਾਰ ਹਜ਼ਾਰ ਇੱਧਰ ਉੱਧਰ।
ਹਾਂਜੀ। ਠੀਕ ਆ। ਉਹ ਠੀਕ ਆ। ਇਹ ਕਿੱਟਾਂ ਏਜੰਸੀ 'ਚ ਹੀ ਮਿਲਦੀਆਂ ਨੇ ਕਿ ਬਾਹਰੋਂ ਲੈਣੀਆਂ ਪੈਂਦੀਆਂ ਨੇ?
ਨਹੀਂ, ਤਿਆਰ ਕਰਾਏ ਨੇ ਆਪਣੇ ਹਰੀ।
ਆਪਣੀਆਂ ਆਪਦੀਆਂ ਤਿਆਰ ਕਰਾਈਆਂ ਵੀਆਂ ਨੇ।
ਹਾਂ ਜੀ ਹਾਂ ਹਾਂ ਜੀ, ਕੰਮ ਕਰਾਂਗੇ ਸਾਰਾ।
ਠੀਕ ਆ। ਹੁਣ ਤੱਕ ਰਾਜੂ ਕਿੰਨੇ ਕੁ ਟਰੈਕਟਰ A B C ਕਰਤੇ?
ਲਗਭਗ ਜੀ ਸੌ ਟਰੈਕਟਰ ਦੇ ਲਗਭਗ ਹੋ ਗਏ ਜੀ।
ਸੌ ਟਰੈਕਟਰ ਦੇ।
ਹਾਂ ਜੀ ਹਾਂ, ਕਿਸੇ ਨਾ ਨਾ ਜੀ, ਕਿਸੇ ਦਾ ਕੋਈ ਕੰਪਲੇਂਟ ਨਹੀਂ ਜੀ।
ਕਿਸੇ ਦਾ ਕੋਈ ਲਾਂਭਾ ਤਾਂ ਨਹੀਂ? ਠੀਕ ਆ।
ਹਾਂ ਜੀ ਹਾਂ, ਜਮਾਂ ਸਹੀ ਚੱਲਦੇ ਨੇ ਟਰੈਕਟਰ।
ਇੱਕ ਆ ਜਿਵੇਂ ਹੁਣ ਇਹਦਾ ਇੰਜਣ ਕਰਿਆਗਾ, ਇਹ ਪਚਵੰਜਾ ਹਾਰਸ ਪਾਵਰ ਦਾ ਹੁੰਦਾਗਾ।
ਹਾਂਜੀ। ਇਹ ਪਚਵੰਜਾ ਵਾ ਉਹ ਉਹਦੀ ਰੱਖਿਆ ਜੀ ਆਪਾਂ, ਪਾਵਰ ਵੀ ਵਧਾ ਨੇ, ਤਰੇਹਠ ਵੀ ਕਰ ਦਿੰਦੇ, ਨੌ ਸੌ ਤਰੇਹਠ ਵੀ ਬਣਾਏ ਨੇ। ਇਹ ਵੈਸੇ ਉਹੀ ਇੰਜਣ ਬਸ ਓਰੀਜਨਲ ਹੀ ਰੱਖਿਆ।
ਠੀਕ ਆ। ਇਹਦਾ ਜਾਣੀ ਉਹੀ ਪਚਵੰਜਾ ਹਾਰਸ ਪਾਵਰ ਵਾਲਾ ਹੀ ਰੱਖਿਆਗਾ।
ਹਾਂ ਜੀ ਹਾਂ ਹਾਂ ਹਾਂ, ਨੌ ਸੌ ਤਰੇਹਠ ਵੀ ਕਰ ਦਿੰਦੇ ਨੇ ਆਪਾਂ ਜੀ।
ਠੀਕ ਆ। ਇੱਕ ਤੂੰ ਹੋਰ ਦੱਸਦਾ ਸੀਗਾ ਵੀ ਆਪਾਂ ਸੁੱਕੀਆਂ ਬਰੇਕਾਂ ਨੂੰ ਤੇਲ 'ਚ ਕਰਦੇ ਨੇ, ਉਹ ਕਿਹੜਾ ਟਰੈਕਟਰ ਨਾਲ ਕਰਿਆ ਹੋਇਆਗਾ?
ਹਾਂ ਜੀ, ਆਹ ਦਿਖਾ ਨਾ ਸਾਨੂੰ ਆਹ ਉਨਾਹਠ ਗਿਆਰਾਂ ਆ ਗਿਆ ਜੀ ਉਹ।
ਠੀਕ ਹੈ ਜੀ।
ਇਹਦਾ ਮੰਨ ਜੀ ਤੇਲ 'ਚ ਬ੍ਰੇਕ ਕਰਤੇ ਆਪਾਂ ਨੇ ਸਾਰੇ।
ਸਾਰੇ।
ਹਾਂ ਜੀ ਹਾਂ, ਦੋਨੇ ਮਨ ਤੇਲ 'ਚ ਬ੍ਰੇਕ ਹੋ ਗਏ, ਵਿੱਚੋਂ ਤੇਲ ਪੈਂਦਾ ਕਰਤਾ ਇਹਦਾ।
ਪਾਈਪਾਂ ਲਾ ਕੇ ਜੀ ਆਹ।
ਠੀਕ ਆ। ਇਹ ਕੁਝ ਬਦਲਣਾ ਵੀ ਪੈਂਦਾ ਆਪਾਂ ਨੂੰ?
ਤੇ ਵਿੱਚੋਂ ਸਮਾਨ ਸੈੱਟ ਕਰਨਾ ਪੈਂਦਾ ਜੀ, ਬਦਲਣਾ ਪੈਂਦਾ ਜੀ ਵਿੱਚੋਂ।
ਠੀਕ ਆ। ਠੀਕ ਆ। ਜੇ ਕਿਸੇ ਵੀਰ ਨੇ ਇਹ ਕਰਾਉਣਾ ਹੋਵੇ, ਕਿੰਨਾ ਖਰਚਾ ਆ ਜਾਂਦਾ ਇਹ ਤੇ?
ਇਹ ਆਈਡੀਆ ਲੱਗੂ ਜੀ, ਮੰਨ ਕੇ ਚੱਲੋ ਤੁਸੀਂ ਪੰਜਾਹ ਹਜ਼ਾਰ ਦੇ ਕਰੀਬ ਜੀ।
ਠੀਕ ਆ।
ਹਾਂ ਜੀ, ਗਰੰਟੀ ਕੰਮ ਦੀ।
ਇਹ ਇੰਜਣ ਵੀ ਕਰਿਆ ਇਹਦਾ?
ਇਹਦਾ ਇੰਜਣ ਦੀ ਹਾਂ ਜੀ ਪਾਵਰ ਵਧਾਈ ਹੈ।
ਇਹਦਾ ਕਿੰਨਾ ਕਰਤਾ?
ਇਹਦਾ ਜੀ ਅੱਸੀ ਐਚ ਪੀ ਕਰਿਆ ਜੀ।
ਅੱਸੀ ਐਚ ਪੀ।
ਕਰੈਂਕ ਪਾ ਕੇ ਜੀ, ਇੱਕ ਸੌ ਪੰਜ ਬੋਰ ਪਾ ਕੇ ਜੀ।
ਠੀਕ ਆ।
ਤੇ ਕਰੈਂਕ ਸੋਨਾਲੀਕਾ ਵਾਲੀ ਪਾਈ ਆਪਾਂ ਨੇ ਇੱਕ ਸੌ ਅਠਾਰਾਂ ਸਟ੍ਰੋਕ ਵਾਲੀ।
ਠੀਕ ਆ। ਇੱਕ ਰਾਜੂ ਹੋਰ, ਇਹਦੇ ਤਾਂ ਏ ਬੀ ਸੀ ਦੀ ਲੋੜ ਨਹੀਂ ਉਨਾਹਠ ਗਿਆਰਾਂ ਦਾ?
ਨਾ ਇਹ ਨਾ ਇਹ ਇਹ ਸੁਪਰ ਸੀਡਰ ਦੇ ਵੈਸੇ ਇੱਦਾਂ ਹੀ ਚੱਲੂਗੀ ਪਹਿਲੇ ਗੇਅਰ 'ਚ।
ਪਹਿਲੇ ਗੇਅਰ 'ਚ।
ਜੇ ਮਤਲਬ ਕਿਸੇ ਨੇ ਊਂ ਆਪਾਂ ਹੱਲ ਹੈਗਾ, ਜੇ ਕਿਸੇ ਨੇ ਉਦੋਂ ਵੀ ਘੱਟ ਤੋਰਨਾ, ਉਹ ਥੋੜ੍ਹੇ ਜਿਹੇ ਖਰਚੇ 'ਚ ਹੋ ਜਾਂਦਾ।
ਠੀਕ ਆ।
ਇਹਦੀ ਸਾਫਟ ਤੇ ਗਰਾਰੀ ਵੱਜਦੀਆਂ, ਲੋ ਦੇ ਚੱਕਰ ਘੱਟ ਜਾਂਦੇ ਨੇ। ਹੋਰ ਜੇ ਘਟਾਉਣੇ ਹੋਣ, ਜੇ ਕਿਸੇ ਨੂੰ ਲੋੜ ਆ, ਉਹ ਵੀ ਕਰ ਦਿੰਦੇ ਆ।
ਠੀਕ ਆ। ਠੀਕ।
ਜੇ ਸਪੀਡ ਵਧਾਉਣੀ ਆ ਗੇਅਰ 'ਚੋਂ, ਉਹ ਵੀ ਵਧਾ ਦਿੰਦੇ।
ਹਾਂਜੀ।
ਜੇ ਗੇਅਰ 'ਚ ਵੀ ਸੈਟਿੰਗ ਕਰੀ ਥੋੜ੍ਹੀ ਜਿਹੀ ਕੋਈ ਇੰਜਣ ਦੇ ਹਿਸਾਬ ਨਾਲ, ਗੇਅਰ 'ਚ ਥੋੜ੍ਹਾ ਜਿਹਾ ਮਨ ਹੈ ਜਾਂ ਸੈਟਿੰਗ ਕਰੀ ਇਹਦੇ ਗੇਅਰ 'ਚ ਵੀ।
ਆਹੋ, ਫਿਰ ਉਹ ਫਰਕ ਤਾਂ ਪਾਉਣਾ ਪੈ ਗਿਆ ਹੋਊਗਾ। ਇਹ ਰਾਜੂ ਫਿਰ ਗੇਅਰ ਵਾਲਾ ਤੇਲ ਚੱਕਦੀ ਕਰਤਾ ਬ੍ਰੇਕਾਂ ਨੂੰ
ਇਹ ਵਿੱਚੋਂ ਗੇਅਰ ਲਿਫਟ ਦਾ ਤੇਲ ਵਿੱਚ ਦੇ ਦਾ ਜੀ, ਲਿਫਟ ਤੋਂ।
ਸਾਰਾ?
ਹਾਂਜੀ ਹਾਂ, ਇਹ ਤੇਲ ਬਦਲਿਆ ਜੀ ਸਾਰਾ ਆਪਾਂ ਨੇ ਸਾਰਾ।
ਤੇ ਇਹਦਾ ਫਿਰ ਨਹੀਂ, ਇਹਦਾ ਹੁਣ ਤੇਲ ਦੀ ਕਪੈਸਿਟੀ ਫਿਰ ਬਹੁਤ ਵਧੀਆ ਕੋਰਨੇ ਨਾਲ ਹੀ ਸਰ ਗਿਆ ਜੀ?
ਓਨੇ ਨਾਲ ਹੀ ਜੀ, ਜਿੰਨੇ ਬਸ ਤੀਹ ਬੱਤੀ ਲੀਟਰ ਪੈਂਦਾ ਜੀ, ਮੰਨ ਕੇ ਚਲੋ ਤੀਹ ਤੋਂ ਪੈਂਤੀ ਲੀਟਰ ਵਿੱਚ।
ਠੀਕ ਆ। ਠੀਕ ਆ। ਠੀਕ ਆ।
ਸਿੰਘ ਹੈ ਜੀ, ਕੋਈ ਜੁਗਾੜ ਨਹੀਂ ਹੈਗਾ ਜੀ।
ਜਿਵੇਂ ਰੀਜਨਲ ਆ ਪਿੱਛੋਂ ਤਾਂ।
ਹਾਂ ਜੀ ਹਾਂ, ਸਾਰਾ ਕੁਛ ਉਵੇਂ, ਕੋਈ ਵੱਢ ਟੁੱਕ ਨਹੀਂ ਹੈਗੀ।
ਠੀਕ ਆ। ਤੇ ਆਹ ਸੱਤ ਸੌ ਪੈਂਤੀ ਇਹ ਲੋਕਲ ਹੀ ਆ?
ਇਹ ਲੋਕਲੀ ਸਰਵਿਸ ਸਰਵਿਸ ਕੰਮ ਕਰਨਾ ਇਹਦਾ ਬਸ।
ਠੀਕ ਆ। ਜਾਣੀ ਸੁਪਰ ਸੀਡਰ ਤੇ ਪੂਰੀ ਤਸੱਲੀ ਆ ਗਈ ਟਰੈਕਟਰ ਦੀ ਚੱਲਣ ਦੀ ਇਹ ਵੀ।
ਹਾਂ ਜੀ ਹਾਂ, ਜੇ ਕਿਸੇ ਨੇ ਮੰਨ ਜੀ ਟਰਬੋ ਲਵਾਉਣੀ ਹੈ ਟਰੈਕਟਰ ਤੇ, ਉਹ ਵੀ ਲਾਉਂਦੇ ਆ। ਤੇਲ ਬਰੇਕਾਂ, ਪਾਵਰ ਸਟੇਰਿੰਗ, ਜਿਹੜਾ ਕੁਛ ਮਰਜ਼ੀ ਹੋਵੇ ਜੀ, ਕੰਮ ਸਾਰੇ ਹੀ ਕਰਦੇ ਆ ਓਵਰਆਲ
ਰਾਜੂ, ਇੱਕ ਜਿਹੜੀ ਟਰਬੋ ਹੁੰਦੀ ਆ, ਇੱਕ ਵੀਹ ਨੰਬਰ ਹੁੰਦੀ ਆ, ਇੱਕ ਤੀਹ ਨੰਬਰ ਹੁੰਦੀ ਆ।
ਇਹ। ਹਾਂ ਜੀ ਹਾਂ,
ਤੇ ਆਮ ਹੁਣ ਜਿਵੇਂ ਆਪਣਾ ਉਹ ਉਹੀ ਉਨਾਹਠ ਗਿਆਰਾਂ ਜਾਂ ਅੱਠ ਸੌ ਪਚਵੰਜਾ, ਇਹਦੇ ਕੈ ਨੰਬਰ ਟਰਬੋ ਲੱਗੂ?
ਇਹ ਅੱਡੋ ਅੱਡੀ ਹਿਸਾਬ ਹੁੰਦਾ ਜੀ, ਇੰਜਣ ਦੇ ਹਿਸਾਬ ਨਾਲ ਜੀ। ਪੰਜਾਹ ਵੀ ਲੱਗ ਜਾਂਦੇ, ਬੱਤੀ ਵੀ ਲੱਗ ਜਾਂਦੇ, ਤੀਹ ਵੀ ਲੱਗ ਜਾਂਦੇ, ਪੱਚੀ ਵੀ ਲੱਗ ਜਾਂਦੇ, ਅੱਡੋ ਅੱਡੀ ਹਿਸਾਬ ਕਿਤਾਬ ਹੁੰਦਾ।
ਇਹ ਇੱਕ ਜਿਹੜੀਆਂ ਰਾਜੂ ਸੱਤਰ ਸੱਤਰ ਦੀਆਂ ਲਾਈ ਜਾਂਦੇ ਨੇ, ਉਹ ਤਾਂ?
ਸੱਤਰ ਦੇ ਜੀ, ਉਹਦਾ ਐ ਨਹੀਂ ਜੀ, ਉਹਦਾ ਫਿਰ ਟੋਚਨਾਂ ਟਾਚਨਾਂ ਵਾਸਤੇ ਨਹੀਂ ਜੀ, ਉਹ ਟਰੈਕਟਰਾਂ 'ਚ ਨਹੀਂ ਚੱਲਦੀਆਂ ਅਸਲ ਵਿੱਚ, ਗਰਮ ਗੁਰਮ ਹੋਣ ਲੱਗ ਜਾਂਦੇ, ਟੋਚਨਾਂ ਵਾਸਤੇ ਕਰਾਉਂਦੇ ਨੇ ਲੋਕ ਜੀ ਉਹ।
ਠੀਕ ਆ। ਆ ਪੰਜਾਹ ਦੀ ਵੀ ਟਰਬੋ ਤਾਂ ਬਹੁਤ ਵੱਡੀ ਹੋ ਜਾਂਦੀ ਆ।
ਬਹੁਤ ਵੀ ਬੱਤੀ ਨੰਬਰ, ਪੈਂਤੀ ਨੰਬਰ ਬਹੁਤ ਵੱਡੀ ਹੈ ਜੀ, ਤੀਹ ਬੱਤੀ ਬਹੁਤ ਹੈ ਜੀ।
ਠੀਕ ਆ। ਆਹ ਹੁਣ ਜਣੀ।
ਹੁਣ ਤੁਸੀਂ ਐ ਹਿਸਾਬ ਲਾ ਲਓ ਵੀ ਆਪਣੇ ਹੌਲੈਂਡ ਨੂੰ ਪੱਚੀ ਆਉਂਦੀ ਆ, ਵੱਡੇ ਨੂੰ ਥੋੜ੍ਹੀ ਜਿਹੀ ਅਠਾਈ ਨੰਬਰ ਆਉਂਦੀ ਆ।
ਠੀਕ ਆ। ਮੈਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਮੰਨ ਲਓ ਜੌਂਡੀਅਰ ਦੇ ਲਵਾਈ ਸੀ, ਉਦੋਂ ਵੀਹ ਨੰਬਰ ਲਾਈ ਸੀ ਉਹਨਾਂ ਨੇ।
ਅੱਛਾ ਜੀ, ਫਿਰ ਤੁਸੀਂ ਦੇਖ ਲਓ। ਹਾਂ ਜੀ ਹਾਂ,
ਤੇ ਉਹੀ ਹੁਣ ਇੱਕ ਬੰਦਾ ਬੰਦਾ ਕਹਿੰਦਾ ਵੀ ਮੈਂ ਟਰਬੋ ਲਵਾ ਕੇ ਲਿਆਇਆ ਬਾਹਠ ਨੰਬਰ। ਮੈਂ
ਲਾਉਂਦੇ ਨੇ ਜੀ ਮੋਗੇ ਇੱਧਰ ਆਪਣੇ ਸਾਈਡ ਲਾਉਂਦੇ ਨੇ ਹੋਰ ਸਾਈਡ।
ਮੈਂ ਕਿਹਾ ਯਾਰ ਬਾਹਠ ਨੰਬਰ ਟਰਬੋ ਟਰਬੋ ਲਵਾ ਕੇ ਤਾਂ ਟਰੈਕਟਰ ਆ ਭੰਨਣਾ ਹੀ ਹੈਗਾ,
ਉਹਦਾ ਹੀ ਫਿਰ ਗਰਮ ਹੋਣ ਲੱਗ ਜਾਂਦੇ, ਫਿਰ ਇੰਜਣ ਵੀ ਬਹਿੰਦਾ ਜੀ ਛੇਤੀ ਟਰਬੋ ਨਾਲ, ਕਿਉਂ ਉਹਦਾ ਫਿਰ ਉੱਤੋਂ ਪ੍ਰੈਸ਼ਰ ਵੱਧ ਜਾਂਦੇ, ਰਿੰਗ ਪਿਸਟਨਾਂ ਦੇ ਅਸਰ ਪੈਂਦਾ, ਇੰਜਣ ਮੰਨ ਡਾਊਨ ਛੇਤੀ ਹੁੰਦਾ।
ਫਰਕ ਤਾਂ ਪਊਗਾ ਹੀ। ਠੀਕ ਆ।
ਟਰਬੋ ਵੀ ਹਿਸਾਬ ਨਾਲ ਲਾਉਣੀ ਪੈਂਦੀ ਹੈ ਜੀ।
ਆ ਉਹ ਵੀ ਆਪਦੇ ਮੁਤਾਬਕ ਹੁਣ ਨਵਿਆਂ ਦੇ, ਅੱਛਾ ਜਿਹੜੇ ਲਾਉਂਦੇ ਨੇ ਛੱਤਰ ਨੰਬਰ ਬਾਹਠ ਨੰਬਰ, ਉਹ ਨਵਿਆਂ ਦੇ ਲਾਈ ਜਾਂਦੇ ਨੇ।
ਉਹੀ ਗੱਲ ਹੈ ਜੀ, ਇੰਜਣ ਡਾਊਨ ਹੋ ਜਾਂਦਾ ਜੀ, ਇੰਨੇ ਵੱਡੀ ਟਰਬੋ ਨਹੀਂ ਚੱਲਦੀ ਟਰੈਕਟਰ 'ਤੇ।
ਠੀਕ ਆ।
ਤੇ ਰਾਜੂ, ਆਪਾਂ ਨੂੰ ਕੰਮ ਕਰਦੇ ਨੂੰ ਤਾਂ ਇੱਥੇ ਬਹੁਤ ਸਾਲ ਹੋ ਗਏ।
ਹਾਂਜੀ ਹਾਂ, ਮੇਰੇ ਡੈਡੀ ਪਹਿਲਾਂ ਕਰਦੇ ਹੁੰਦੇ ਸੀ, ਅੱਸੀ ਦੇ ਵਿੱਚ ਦੁਕਾਨ ਕਰੀ ਹੋਈ ਸੀ ਆਪਣੀ, ਅੱਸੀ ਇਕਿਆਸੀ 'ਚ ਮੇਰੇ ਡੈਡੀ ਹੋਰਾਂ ਨੇ ਕਰੀ ਸੀ ਪਹਿਲਾਂ।
ਠੀਕ ਆ, ਠੀਕ ਆ,
ਆਪਣੀ ਦੁਕਾਨ ਸੀ ਸ਼ੇਰਪੁਰ 'ਚ ਸਾਰਿਆਂ ਨਾਲੋਂ ਪਹਿਲਾਂ ਹੀ।
ਠੀਕ ਆ,
ਉਦੋਂ ਬਾਅਦ ਜੀ ਮੇਰੇ ਡੈਡੀ ਡੈਥ ਹੋ ਗਈ ਦੋ ਹਜ਼ਾਰ ਇੱਕ ਦੋ 'ਚ ਵੀ। ਉਦੋਂ ਫਿਰ ਮੈਂ ਕੰਮ ਮੰਨ ਵੀਹ ਸਾਲ ਹੋ ਗਏ ਜੀ ਕਰਦੇ ਨੂੰ, ਆਪਦੀ ਦੁਕਾਨ ਕਰੀ ਨੂੰ ਵੀਹ ਸਾਲ ਹੋ ਗਏ।
ਠੀਕ ਆ, ਠੀਕ ਆ। ਇੱਕ ਰਾਜੂ, ਆਪਣੀ ਦੁਕਾਨ ਦਾ ਐਡਰੈਸ ਦੱਸ ਆਪਣੇ, ਜੇ ਕਿਸੇ ਵੀਰ ਮਿੱਤਰ ਨੇ ਟਰਬੋ ਲਵਾਉਣੀ ਹੋਵੇ ਜਾਂ ਗੇਅਰ ਤੇਲ 'ਚ ਬਰੇਕਾਂ ਕਰਾਉਣੀਆਂ ਹੋਣ ਹਨਾ, ਉਹਨਾਂ ਨੂੰ ਐਡਰੈਸ ਦੱਸੋ ਆਪਣਾ।
ਹਾਂ ਜੀ ਹਾਂ, ਆਪਣੇ ਹੀ ਪਿੰਡ ਸ਼ੇਰਪੁਰੀ, ਜ਼ਿਲ੍ਹਾ ਸੰਗਰੂਰ ਅਤੇ ਕੱਤ ਰੋਡ 'ਤੇ ਦੁਕਾਨ ਆਪਣੀ ਆ, ਕੱਤ ਰੋਡ ਵੱਜਦਾ ਜੀ, ਧੂਰੀ ਰੋਡ ਵੀ ਗਏ ਨੇ ਆਪਾਂ ਨੂੰ, ਕੱਤ ਰੋਡ ਵੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਮੋਬਾਇਲ ਨੰਬਰ ਹੈ ਨੜਿਨਵੇਂ ਇੱਕ ਸੌ ਸਤਵੰਜਾ ਤਰਵੰਜਾ ਪੰਜ ਸੌ ਚੌਦਾਂ।
ਠੀਕ ਆ,
ਅਤੇ workshop ਨਾਲ ਜ਼ਿਮੀਂਦਾਰਾ tractor workshop ਜੀ, ਕੱਤ ਰੋਡ ਸ਼ੇਰਪੁਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਮੈਂ ਇੱਕ ਮਿੰਟ ਇੱਕ ਹੈ।
ਇਹਦਾ ਆਪਾਂ ਇੰਜਣ ਦਾ ਕੰਮ ਕਰਿਆ ਜੀ, ਇਹਦਾ ਇੰਜਣ ਹੋ ਰਿਹਾ ਜੀ ਇਕੱਲਾ, ਤੇ ਬਸ ਇਹ ਨੋਰਮਲ ਇੰਜਣ ਸੀ ਇਹਦਾ, ਇੰਜਣ ਓਵਰਹਾਲ ਕਰਿਆ ਇਹਦਾ ਸਾਰੇ।
ਠੀਕ ਆ। ਅੱਛਾ, ਆਮ ਹੀ ਕਰਿਆ ਜਿਹੜਾ ਨਾਲ ਦਾ ਆਉਂਦਾ,
ਹਾਂ ਵੀ ਇਹ 'ਚ ਥੋੜ੍ਹਾ ਜਿਹਾ ਪਿਸਟਨਾਂ ਦਾ ਫਰਕ ਪਾਇਆ ਜੀ, ਥੋੜ੍ਹੀ ਜਿਹੀ ਪਾਵਰ ਵਧਾਈ ਹੈ ਥੋੜ੍ਹੀ ਜਿਹੀ।
ਵਧਾਈ ਆ ਗਈ।
ਹਾਂਜੀ ਹਾਂ, ਬਾਕੀ ਆਪਾਂ ਮਹਿੰਦਰਾ ਜਿਵੇਂ ਦੋ ਸੌ ਪਝੱਤਰ ਨੂੰ ਡੀ ਆਈ ਕਰਨਾ, ਪੰਜ ਸੌ ਪਝੱਤਰ ਬਣਾਉਣਾ ਜੀ, ਕੋਈ ਵੀ ਕੰਮ ਹੋਵੇ ਸਾਰਾ ਓਵਰਹਾਲ ਮੋਡੀਫਿਕੇਸ਼ਨ ਦਾ ਸਾਰੇ ਹੀ ਕਰਦੇ ਹਾਂ ਜੀ।
ਠੀਕ ਆ, ਹਾਂਜੀ, ਕਰਦੇ ਨੇ ਜੀ। ਹੋਏ,
ਟਰਬੋ ਲਾਉਣੀ ਹੈ ਜੀ, ਤੇਲ ਬਰੇਕਾਂ, ਪਾਵਰ ਸਟੇਰਿੰਗ।
ਠੀਕ ਹੈ। ਅੱਗੇ ਰਾਜੂ, ਜਿਵੇਂ ਅੱਗੇ ਤਾਂ ਹੁੰਦਾ ਸੀਗਾ, ਜਿਵੇਂ ਅੱਗੇ ਪਹਿਲਾਂ ਜ਼ਿਮੀਂਦਾਰ ਆਉਂਦੇ ਹੁੰਦੇ ਟਰੈਕਟਰ ਲੈ ਕੇ, ਨਾਟ ਗਿਆਰਾਂ ਲੈ ਕੇ ਅਗਲਾ ਕਹਿੰਦਾ ਇਹਦਾ ਸੇਮ ਹੀ ਇੰਜਣ ਕਰਦੇ ਹਨਾ। ਹੁਣ ਤਾਂ ਅਗਲਾ ਇਹ ਕਹਿੰਦਾ ਹੁਣ ਸਰ ਵੀ ਵੱਡਾ ਇਹਦਾ ਵੀ ਵਧਾ ਦੇ ਕੰਮ।
ਹਾਂਜੀ, ਹੁਣ ਜੀ ਫਿਰ ਲੋਕ ਥੋੜ੍ਹਾ ਜਿਹਾ ਸੁਪਰ ਸੀਡਰ ਕਰਕੇ ਕੰਮ ਵੱਡੇ ਹੋ ਗਏ।
ਠੀਕ ਆ,
ਪਹਿਲਾਂ ਕੰਮ ਥੋੜ੍ਹਾ ਜਿਹਾ ਫਰਕ ਹੁੰਦਾ ਜੀ, ਹਲਾਂ 'ਤੇ ਮੰਨ ਚੱਲਦੇ, ਹੁਣ ਰੋਟਾਵੇਟਰ ਆ ਗਏ, ਸੁਪਰ ਸੀਡਰ ਆ ਗਏ, ਕੰਮ ਵੱਡੇ ਹੋ ਗਏ, ਉਸ ਹਿਸਾਬ ਨਾਲ ਪਾਵਰ ਵਧਾਉਣੀ ਪੈਂਦੀ ਟਰੈਕਟਰ ਦੀ।
ਠੀਕ ਆ, ਵੱਡੇ ਹੋ ਗਏ, ਵੱਧ ਗਈ, ਵਧਾਉਣੀ ਪੈਂਦੀ ਹੈਗੀ। ਠੀਕ ਹੈ,
ਜਾਂ ਆਪਣੇ ਅੱਠ ਸੌ ਬਵੰਜਾ ਤੋਂ ਨੌ ਸੌ ਤਰੇਹਠ 'ਚ ਕਨਵਰਟ ਹੋ ਜਾਂਦਾ ਜੀ, ਸੱਤ ਸੌ ਪੈਂਤੀ ਤੋਂ ਚੁਤਾਲੀ ਬਣ ਜਾਂਦਾ ਜੀ।
ਠੀਕ ਆ, ਚੁਤਾਲੀ ਬਣ ਜਾਂਦਾ।
ਹਾਂਜੀ ਹਾਂ,
ਠੀਕ ਠੀਕ ਆ। ਆਪਾਂ ਨੂੰ ਹੁਣ ਚਲਾ ਕੇ ਦਿਖਾਵਾਂਗੇ ਨਾਟ ਕੇ ਨਾ,
ਹਾਂ ਜੀ, ਤੁਹਾਨੂੰ ਦਿਖਾ ਲੈਂਦੇ ਇੱਧਰ।
ਚੱਲੀਏ ਫਿਰ ਆਪਾਂ।
ਹਾਂ ਹਾਂਜੀ ਹਾਂ, ਵਿੱਚੋਂ ਹਾਂਜੀ
ਚਲ ਹੈ ਰਾਜੂ, ਜਿਹੜੀ ਅੱਗੇ ਚੀਕਾਂ ਜਾਂ ਜਿਵੇਂ ਨਾਟ ਕੇ ਨਾ ਚੀਕਾਂ ਮਾਰਦਾ ਹੁੰਦਾ ਸੀ ਬ੍ਰੇਕਾਂ 'ਚੋਂ, ਉਹ
ਹਾਂ ਯਾਰ, ਤਾਂ ਮਾੜੇ ਮੋਟੇ ਸਟਾਰ ਕਰਦੇ ਨੇ ਇਹਦੇ ਬਾਅਦ ਜੀ, ਹੁਣ ਨਹੀਂ ਕੋਈ ਆਵਾਜ਼।
ਆਹ ਤਾਂ ਸਟਾਰਾਂ ਦੀ ਆ ਦੇ ਹਟ ਗਿਆ।
ਹਾਂ ਮਾੜੇ ਮੋਟੇ, ਹਾਂ ਜੀ ਹਾਂ,
ਤੇ ਜਿਹੜੀ ਇਹਦੇ ਨਾਲ ਜਾਣੀ ਫਰਕ ਤਾਂ ਬਹੁਤ ਪੈਂਦਾ ਗਾ।
ਪੂਰਾ ਹੀ ਅੱਗੇ ਬੋਕੀਆਂ ਪਾੜ ਜਾਂਦੇ ਜੀ।
ਹਾਂ ਹਾਂ, ਠੀਕ ਆ।
ਹਾਂ ਜੀ ਹਾਂ, ਯਾਨੀ ਕਿ ਬ੍ਰੇਕ ਵਧੀਆ ਲੱਗਦੇ ਨੇ ਫੁੱਲ ਜੀ।
ਆਹ ਤਾਂ ਪੂਰੇ ਵਧੀਆ ਨੇ।
ਹਾਂ ਜੀ ਹਾਂ,
ਇਹ ਐਚ ਪੀ ਕਿੰਨੇ ਦਾ ਕਰਿਆ ਹੋਇਆ ਹੈਗਾ?
ਇਹ ਅੱਸੀ ਐਚ ਪੀ ਕਰਾਈ ਟਰੈਕਟਰ ਆਪਾਂ ਨੇ।
ਅੱਸੀ ਦਾ ਹੈ।
ਹਾਂ ਜੀ ਹਾਂ, ਬਾਕੀ ਪਾਵਰ ਸਟੇਰਿੰਗ ਕਰਤਾ ਜੀ ਨਾਲ, ਮਨ ਸਾਰੇ ਮਨ ਓਵਰਹਾਲ ਹੋ ਗਿਆ ਜੀ, ਗੇਅਰ ਵੀ ਹੋ ਗਿਆ ਇਹਦਾ।
ਠੀਕ ਆ, ਠੀਕ ਆ।
ਮਗਲਾ ਪਿੱਠੇ ਦਾ ਕੰਮ ਨਹੀਂ ਹੋਇਆ ਜੀ ਗੱਲਾਂ, ਬਸ
ਬ੍ਰੇਕ ਦਾ ਹੁਣ
ਪੂਰੇ ਹੀ ਓਕੇ ਆ ਬ੍ਰੇਕ ਦਾ ਜੀ, ਕੋਈ ਕੰਪਲੇਂਟ ਨਹੀਂ, ਜਮਾਂ ਓਕੇ ਲੱਗਦੇ ਨੇ।
ਬਾਕੀ ਇੰਜਣ ਜਮੀ ਨਹੀਂ ਭਾਫ ਦਿਖਾਉਂਦਾ ਜੀ।
ਹਾਂ, ਇਹ ਤਾਂ ਗੱਲ ਹੈਗੀ ਆ, ਕੰਮ ਕਰਿਆ ਤਾਂ
ਦੱਸਦਾ ਜੀ।
ਚੰਗੇ ਗੁਰੂ ਦਾ ਝੰਡਿਆ ਬੰਦਾ ਤਾਂ ਚੰਗਾ ਹੀ ਕੰਮ ਕਰਦਾ ਕਿ ਨਹੀਂ?
ਹਾਂ ਜੀ ਹਾਂ, ਹਾਂ ਜੀ ਹਾਂ, ਆਵਾਜ਼ ਜਮੀ ਨਹੀਂ ਭਾਫ ਦਿਖਾਊ ਜੀ ਟਰੈਕਟਰ ਆਪਣਾ ਕੰਮ ਕਰਿਆ ਦੇਖੋ।
ਠੀਕ ਆ। ਇਹ ਹੁਣ ਉਹਨਾਂ ਨੇ ਕਾਹਤੇ ਲਾਉਣਾਗਾ?
ਇਹ ਰੂਟਾਵੇਟਰ ਤੇ ਬਾਕੀ ਚੱਲਦਾ ਜੀ, ਬਾਕੀ ਇਹ ਕੰਪਿਊਟਰ ਕਰਾ ਤੇ ਚੱਲਦਾ ਜੀ, ਬਾਕੀ ਖੇਤੀ ਨੂੰ ਚੱਲਦਾ ਜੀ ਸਾਰਾ।
ਠੀਕ ਆ, ਚਲੋ। ਆ ਵੀ ਜਣੀ ਆਹ ਜਿਹੜੇ ਆ ਵੀ ਸ਼ੀਲਡ ਹੀ ਆ ਕੰਮ, ਯਾਨੀ ਮੰਨ ਲਾ ਵੀ ਕੋਈ ਇਹ ਚ ਉਹ ਨਹੀਂ ਹੈਗਾ, ਭੰਨ ਤੋਂ ਐਵੇਂ ਵਾਧਾ ਨਹੀਂ ਹੈਗਾ ਵੀ ਦੇਸੀ ਦਾ ਜੁਗਾੜ ਬਣਾ ਕੇ ਲਾਤਾ। ਇੱਧਰ ਵੀ ਯਾਨੀ ਪੂਰਾ ਜੈਨੂਅਨ ਕੰਮ ਹੀ ਹੈਗਾ ਆਦੇ ਪੂਰਾ, ਇਹ ਨਹੀਂ ਕੋਈ ਭੰਨ ਤੋੜ ਕਰੀ ਵੀ ਵੱਢ ਟੁੱਕ ਗਏ ਹਨਾ। ਤੇ ਅੱਸੀ ਐਚ ਪੀ ਦਾ ਹੋ ਗਿਆ ਏਜੰਸੀ ਵਾਲਾ, ਤੇ ਪ੍ਰੈਸ਼ਰ ਸਟੀਅਰਿੰਗ ਹੋ ਗਿਆ। ਠੀਕ ਆ।